ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਵੇਂ ਪਾਤਸ਼ਾਹ ਦੇ ਜਦੋਂ ਅਸੀਂ ਜੀਵਨ ਦੇ ਉੱਤੇ ਝਾਤੀ ਮਾਰਦੇ ਹਾਂ ਨਾ, ਤਾਂ ਉਮਰ ਤਾਂ ਭਾਵੇਂ ਉਹਨਾਂ ਦੀ 42 ਕੁ ਸਾਲ ਹੀ ਹੋਈ, ਲੇਕਿਨ ਉਹਨਾਂ ਨੇ ਇਸ 42 ਸਾਲ ਦੀ ਉਮਰ ਦੇ ਵਿੱਚ ਜੋ ਕੰਮ ਕੀਤੇ ਨੇ ਨਾ, ਉਹ ਕਮਾਲ ਹੈ। ਅਸੀਂ ਕਿਸੇ ਬੰਦੇ ਨੂੰ ਕਹਿਣਾ ਹੋਵੇ ਨਾ, ਕਿਸੇ ਦੀ ਵਿਅਕਤੀ ਦੀ ਵੀ ਗੱਲ ਕਰਨੀ ਹੋਵੇ ਤੇ ਅਸੀਂ ਫੱਟ ਮੂੰਹੋਂ ਕਹਿ ਦਿੰਦੇ ਹਾਂ, ਫਲਾਣਾ ਸਾਹਿਬ ਨੇ ਇੰਜ ਕੀਤਾ, ਫਲਾਣਾ ਸਾਹਿਬ ਨੇ ਇੰਜ ਕੀਤਾ। ਪਰ ਜਦੋਂ ਅਸੀਂ ਦਸਵੇਂ ਪਾਤਸ਼ਾਹ ਦੀ ਗੱਲ ਕਰਦੇ ਹਾਂ ਨਾ, ਉਦੋਂ ਸਾਡੇ ਮੂੰਹੋਂ ਸਹਿਜ ਸੁਭਾਅ ਹੀ ਨਿਕਲ ਜਾਂਦਾ, ਸਾਹਿਬ ਤੇ ਕਹਿੰਦੇ ਆ, ਨਾਲ ਨਿਕਲਦਾ ਕਮਾਲ, ਸਾਹਿਬੇ ਕਮਾਲ, ਕਿਉਂਕਿ ਉਹਨਾਂ ਦੇ ਕੰਮ ਸਾਰੇ ਕਮਾਲ ਦੇ ਕੰਮ ਹੈ। ਬਹੁਤ ਵੱਡੀ ਦੇਣ ਆ, ਇੱਕ ਜ਼ੁਲਮ ਦੇ ਖਿਲਾਫ ਉਹਨਾਂ ਨੇ ਏਡੀ ਵੱਡੀ ਜਿਹੜੀ ਮੁਹਿੰਮ ਵਿੱਢੀ ਸੀ। 14 ਜੰਗਾਂ ਉਹਨਾਂ ਨੂੰ ਆਪਣੇ ਜੀਵਨ ਦੇ ਵਿੱਚ ਲੜਨੀਆਂ ਪਈਆਂ, ਪਰ 14 ਦੀ 14 ਜੰਗਾਂ ਜਿਹੜੀਆਂ ਉਹਨਾਂ ਨੇ ਜਿੱਤੀਆਂ ਆ। ਪਰ ਕਿਵੇਂ ਅਨੰਦਪੁਰ ਦੀ ਧਰਤੀ ਤੋਂ ਪਰਿਵਾਰ ਚੱਲਿਆ, ਕਿਵੇਂ ਸਰਸਾ ਨਦੀ ਦੇ ਕਿਨਾਰੇ ਦੇ ਉੱਤੇ ਵਿਛੋੜਾ ਪਿਆ, ਛੋਟੇ ਸਾਹਿਬਜ਼ਾਦੇ ਅਲੱਗ, ਵੱਡੇ ਸਾਹਿਬਜ਼ਾਦੇ ਅਲੱਗ ਹੋ ਗਏ, ਮਾਤਾ ਗੁਜਰੀ ਜੀ ਅਲੱਗ ਹੋ ਗਏ, ਗੁਰੂ ਕੇ ਮਹਿਲ ਅਲੱਗ ਹੋ ਗਏ। ਕਿਵੇਂ ਇਹ ਸਾਰਾ ਸਫ਼ਰ ਬੀਤਿਆ। ਚਮਕੌਰ ਦੀ ਗੜ੍ਹੀ ਦੇ ਵਿੱਚ ਵੱਡੇ ਸਾਹਿਬਜ਼ਾਦੇ ਸ਼ਹੀਦ ਹੁੰਦੇ ਨੇ, ਸਰਹੰਦ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਜਾਂਦਾ। ਕਿਵੇਂ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਪਾਤਸ਼ਾਹ ਨਿਕਲਦੇ ਨੇ ਤੇ ਮਾਛੀਵਾੜੇ ਦੇ ਜੰਗਲਾਂ ਦੇ ਵਿੱਚੋਂ ਹੁੰਦੇ ਹੋਏ ਮਾਛੀਵਾੜੇ ਪਹੁੰਚਦੇ ਨੇ ਔਰ ਪਿੰਡਾਂ ਦੇ ਵਿੱਚੋਂ ਕਿਵੇਂ ਉੱਚ ਦਾ ਪੀਰ ਬਣ ਕੇ ਉਹ ਮੁਕਤਸਰ ਵਾਲੇ ਪਾਸੇ ਨੂੰ ਚਾਲੇ ਪਾਉਂਦੇ ਨੇ ਔਰ ਰਸਤੇ ਦੇ ਵਿੱਚ ਰਾਏਕੋਟ ਤੋਂ ਜਦੋਂ ਦੀਨਾ ਕਾਂਗੜ ਦੀ ਧਰਤੀ ਦੇ ਉੱਤੇ ਪਹੁੰਚਦੇ ਨੇ, ਉਸ ਜਗ੍ਹਾ ਤੇ ਉਹਨਾਂ ਨੇ ਉਹ ਜ਼ਫਰਨਾਮਾ ਵੀ ਲਿਖਿਆ ਜਿਹੜਾ ਔਰੰਗਜ਼ੇਬ ਨੂੰ, ਜਿਹਨੂੰ ਫਤਿਹ ਦੀ ਚਿੱਠੀ ਆਪਾਂ ਕਹਿੰਦੇ ਹਾਂ। ਔਰ ਉੱਥੇ ਉਹਨਾਂ ਨੂੰ ਜਿਹੜਾ ਇੱਕ ਨੂਰਾ ਮਾਹੀ ਨਾਂ ਦਾ ਵਿਅਕਤੀ ਭੇਜਿਆ ਗਿਆ ਸਰਹੰਦ ਸਾਹਿਬਜ਼ਾਦਿਆਂ, ਛੋਟੇ ਸਾਹਿਬਜ਼ਾਦਿਆਂ ਦਾ ਪਤਾ ਲੈਣ ਵਾਸਤੇ ਆਇਆ ਕਿ ਉਹਨਾਂ ਦੇ ਨਾਲ ਕਿਵੇਂ ਬੀਤੀ ਹੈ। ਉਹਨਾਂ ਦਾ ਪਤਾ ਲੈ ਕੇ ਜਦੋਂ ਨੂਰਾ ਆਉਂਦਾ ਤੇ ਦਸਵੇਂ ਪਾਤਸ਼ਾਹ ਨੂੰ ਆ ਕੇ ਸੁਨੇਹਾ ਦਿੰਦਾ। ਨੂਰੇ ਕੋਲੋਂ ਤੇ ਉਹ ਗੱਲ ਜਿਹੜੀ ਆ ਦੱਸੀ ਵੀ ਨਹੀਂ ਜਾਂਦੀ, ਪਰ ਪਾਤਸ਼ਾਹ ਕਹਿੰਦੇ, ਨੂਰਿਆ, ਤੂੰ ਮੈਨੂੰ ਸੁਣਾ ਕਿ ਮੇਰੇ ਲਾਲਾਂ ਨੇ ਕੋਈ ਕਮਜ਼ੋਰੀ ਨਹੀਂ ਵਿਖਾਈ, ਮੇਰੇ ਲਾਲ ਕਿਤੇ ਇਹ ਸਿੱਖੀ ਸਿਧਾਂਤਾਂ ਤੋਂ ਥਿੜਕ ਤੇ ਨਹੀਂ ਗਏ।
اوتھوں پاتشاہ ਚੱਲਦੇ ਨੇ ਮੁਕਤਸਰ ਦੀ ਧਰਤੀ ਨੂੰ ਔਰ ਮੁਕਤਸਰ ਦਾ ਇਤਿਹਾਸ ਜਿਹੜਾ ਅਸੀਂ ਹੁਣੇ-ਹੁਣੇ ਮਾਘੀ ਦੇ ਉੱਤੇ ਕਈ ਗੁਰੂ ਘਰਾਂ ਦੇ ਵਿੱਚ ਸਰਵਣ ਕੀਤਾ, ਦਾਸ ਨੇ ਵੀ ਉਸੇ ਇਤਿਹਾਸ ਦੇ ਉੱਤੇ ਇਹ ਆਪਣੀ ਛੋਟੀ ਜਿਹੀ ਰਚਨਾ ਜਿਹੜੀ ਆ ਉਹ ਲਿਖੀ ਹੈ, ਉਹ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਾ। ਰਚਨਾ ਦਾ ਨਾਮ ਹੈ 40 ਮੁਕਤੇ। ਦਸਵੇਂ ਪਾਤਸ਼ਾਹ ਚੱਲ ਕੇ ਰਾਏਕੋਟੋਂ ਦੀਨਾ ਕਾਂਗੜ ਦੀ ਧਰਤੀ ਤੇ ਆਣ ਪੁੱਜੇ। ਇਸੇ ਜਗ੍ਹਾ ਤੇ ਲਿਖ ਕੇ ਜ਼ਫਰਨਾਮਾ ਔਰੰਗੇ ਪਾਸ ਫਿਰ ਸਿੰਘ ਪਹੁੰਚਾਣ ਪੁੱਜੇ। ਸੁਨੀਅਰ ਪਿੰਡ ਲੰਘ ਕੇ ਜਦੋਂ ਗੁਰੂ ਦਸਵੇਂ ਪਿੰਡ ਨੇੜਲੇ ਰਾਮੇ ਆਣ ਪੁੱਜੇ, ਜਿਨ੍ਹਾਂ ਲਿਖਿਆ ਬੇਦਾਵਾ ਸੀ ਗੁਰੂ ਜੀ ਨੂੰ, ਸਿੰਘ ਮਾਝੇ ਦੇ ਭੁੱਲ ਬਖਸ਼ਾਣ ਪੁੱਜੇ। ਜਿਨ੍ਹਾਂ ਲਿਖਿਆ ਬੇਦਾਵਾ ਸੀ ਗੁਰੂ ਜੀ ਨੂੰ, ਸਿੰਘ ਮਾਝੇ ਦੇ ਭੁੱਲ ਬਖਸ਼ਾਣ ਪੁੱਜੇ। ਸ਼ਾਹੀ ਫੌਜ ਵੀ ਪਿੱਛਾ ਕਰ ਰਹੀ ਸੀ, ਸ਼ਾਹੀ ਫੌਜ ਵੀ ਪਿੱਛਾ ਕਰ ਰਹੀ ਸੀ ਤੇ ਕਰਦੀ ਪਈ ਸੀ ਗੁਰੂ ਦੀ ਭਾਲ ਉੱਥੇ। ਜੇਕਰ ਗੁਰੂ ਦਸਵਾਂ ਸਾਨੂੰ ਮਿਲ ਜਾਏ ਕਿਧਰੇ, ਜੰਗ ਕਰਾਂਗੇ ਹਰ ਹਾਲ ਉੱਥੇ। ਮਹਾ ਸਿੰਘ ਅਤੇ ਰਾਏ ਸਿੰਘ ਦੋਵੇਂ ਆ ਕੇ ਰਲ ਗਏ ਸਿੰਘਾਂ ਦੇ ਨਾਲ ਉੱਥੇ। ਮਾਈ ਭਾਗੋ ਵੀ ਹੱਥ ਕਿਰਪਾਨ ਲੈ ਕੇ ਕੀਤੀ ਵੱਖਰੀ ਉਹਨੇ ਕਮਾਲ ਉੱਥੇ। ਮਾਈ ਭਾਗੋ ਵੀ ਹੱਥ ਕਿਰਪਾਨ ਲੈ ਕੇ ਕੀਤੀ ਵੱਖਰੀ ਉਹਨੇ ਕਮਾਲ ਉੱਥੇ। ਤੇ ਜਦੋਂ ਪਾਤਸ਼ਾਹ ਖਿਦਰਾਣੇ ਦੀ ਢਾਬ ਉੱਤੇ, ਜਿੰਦੀ ਜੀ, ਜਦੋਂ ਪਾਤਸ਼ਾਹ ਖਿਦਰਾਣੇ ਦੀ ਢਾਬ ਉੱਤੇ ਉੱਚੀ ਟਿੱਬੀ ਤੇ ਪਹੁੰਚ ਗਏ ਚੱਲ ਕੇ ਤੇ ਸਿੰਘ ਕੁਝ ਕੁ ਆਪਣੇ ਨਾਲ ਰੱਖੇ, ਬਹਿ ਗਏ ਪਾਤਸ਼ਾਹ ਮੋਰਚਾ ਮੱਲ ਕੇ ਤੇ ਕੁਝ ਝਾੜੀਆਂ ਉੱਤੇ ਵਿਛਵਾਏ ਬਸਤਰ ਸਿੰਘ ਆਪਣੇ ਉਹਨਾਂ ਨੇ ਘੱਲ ਕੇ ਤੇ ਸ਼ਾਹੀ ਫੌਜ ਦਾ ਟਾਕਰਾ ਕਰਨ ਆਏ ਸਿੰਘ ਮਾਝੇ ਦੁਆਬੇ ਤੋਂ ਚੱਲ ਕੇ ਤੇ।
ਵਾਹ ਜੀ।
ਸ਼ਾਹੀ ਫੌਜ ਦਾ ਟਾਕਰਾ ਕਰਨ ਆਏ ਸਿੰਘ ਮਾਝੇ ਦੁਆਬੇ ਤੋਂ ਚੱਲ ਕੇ ਤੇ ਉੱਥੇ ਫੌਜ ਵਜ਼ੀਰੇ ਦੀ ਆਣ ਪੁੱਜੀ। ਉੱਥੇ ਫੌਜ ਵਜ਼ੀਰੇ ਦੀ ਆਣ ਪੁੱਜੀ, ਗਿਣਤੀ ਜਿਸ ਦੀ 8000 ਹੈ ਸੀ। ਵਧੀ ਫੌਜ ਖਿਦਰਾਣੇ ਦੀ ਢਾਬ ਵੱਲੇ, ਅੱਗੋਂ ਸਿੰਘ ਵੀ ਪੂਰੇ ਤਿਆਰ ਹੈ ਸੀ। ਸ਼ਾਹੀ ਫੌਜ ਨੇ ਬੋਲਿਆ ਆਣ ਹੱਲਾ, ਅੱਗੋਂ ਤੀਰਾਂ ਦੀ ਪਈ ਜਦ ਮਾਰ ਹੈ ਸੀ। ਹੋਇਆ ਯੁੱਧ ਖਿਦਰਾਣੇ ਦੀ ਢਾਬ ਉੱਤੇ, ਕੀਤੀ ਤੁਰਕਾਂ ਦੀ ਢਿੱਲੀ ਰਫ਼ਤਾਰ ਹੈ ਸੀ।
ਹੋਇਆ ਯੁੱਧ ਖਿਦਰਾਣੇ ਦੀ ਢਾਬ ਉੱਤੇ, ਕੀਤੀ ਤੁਰਕਾਂ ਦੀ ਢਿੱਲੀ ਰਫ਼ਤਾਰ ਹੈ ਸੀ। ਮਰੇ ਤੁਰਕ ਤੇ ਸਿੰਘ ਵੀ ਸ਼ਹੀਦ ਹੋਏ, ਮਰੇ ਤੁਰਕ ਤੇ ਸਿੰਘ ਵੀ ਸ਼ਹੀਦ ਹੋਏ। ਮਚਿਆ ਇਸ ਤਰ੍ਹਾਂ ਯੁੱਧ ਘਮਸਾਨ ਦਾ ਸੀ। ਗਰਮੀ ਕਹਿਰ ਦੀ ਤੁਰਕਾਂ ਨੇ ਹੱਫ ਜਾਣਾ, ਇਸ ਗੱਲ ਨੂੰ ਕਪੂਰਾ ਵੀ ਜਾਣਦਾ ਸੀ। ਕਬਜ਼ਾ ਸਿੰਘਾਂ ਨੇ ਪਾਣੀ ਤੇ ਕਰ ਰੱਖਿਆ, ਮਸਲਾ ਫੌਜ ਦੀ ਪਿਆਸ ਬੁਝਾਣ ਦਾ ਸੀ। ਬੂੰਦ ਬੂੰਦ ਲਈ ਪਾਣੀ ਨੂੰ ਤਰਸਦੇ ਰਹੇ, ਗਲਾ ਸੁੱਕ ਗਿਆ ਹਰ ਤੁਰਕਾਨ ਦਾ ਸੀ। ਬੂੰਦ ਬੂੰਦ ਲਈ ਪਾਣੀ ਨੂੰ ਤਰਸਦੇ ਰਹੇ, ਗਲਾ ਸੁੱਕ ਗਿਆ ਹਰ ਤੁਰਕਾਨ ਦਾ ਸੀ। ਵਜ਼ੀਰ ਖਾਨ ਕਪੂਰੇ ਨੂੰ ਕਹਿਣ ਲੱਗਾ, ਵਜ਼ੀਰ ਖਾਨ ਕਪੂਰੇ ਨੂੰ ਕਹਿਣ ਲੱਗਾ, ਮੇਰੀ ਫੌਜ ਦਾ ਹੌਸਲਾ ਢਹਿ ਗਿਆ ਈ, ਪਾਣੀ ਪੀਣ ਲਈ ਕੋਈ ਤਾਂ ਦੱਸ ਸੋਮਾ, ਨਹੀਂ ਤਾਂ ਤੁਰਕਾਂ ਦਾ ਭੱਠਾ ਬਹਿ ਗਿਆ ਈ। ਅੱਗੋਂ ਪਾਣੀ ਨਹੀਂ ਕਿਤੇ ਵੀ ਮਿਲ ਸਕਦਾ। ਕਪੂਰਾ ਇਸ ਤਰ੍ਹਾਂ ਵਜ਼ੀਰੇ ਨੂੰ ਕਹਿ ਗਿਆ ਈ, ਪਿੱਛੇ ਮੁੜਿਆਂ ਹੀ ਸਾਡੀ ਸਲਾਮਤੀ ਹੈ, ਪਾਣੀ 10 ਕੋਹ ਪਿੱਛੇ ਰਹਿ ਗਿਆ ਈ। ਪਿੱਛੇ ਮੁੜਿਆਂ ਹੀ ਸਾਡੀ ਸਲਾਮਤੀ ਹੈ, ਪਾਣੀ 10 ਕੋਹ ਪਿੱਛੇ ਹੀ ਰਹਿ ਗਿਆ ਈ। ਤੇ ਸ਼ਾਹੀ ਫੌਜਾਂ ਨੇ ਏਦਾਂ ਵਿਚਾਰ ਕੀਤੀ, ਸ਼ਾਹੀ ਫੌਜਾਂ ਨੇ ਏਦਾਂ ਵਿਚਾਰ ਕੀਤੀ ਕਿ ਪਾਣੀ ਬਿਨਾਂ ਹੁਣ ਹੋਰ ਲੜਿਆ ਨਹੀਂ ਜਾ ਸਕਦਾ। ਸਿੰਘ ਮੋਰਚੇ ਸਾਂਭ ਕੇ ਡਟੇ ਹੋਏ ਨੇ, ਸਾਹਵੇਂ ਇਹਨਾਂ ਦੇ ਖੜਿਆ ਨਹੀਂ ਜਾ ਸਕਦਾ। ਖਬਰੇ ਕਿਵੇਂ ਦੀ ਇਹਨਾਂ ਦੀ ਰਣਨੀਤੀ, ਵਿੱਚ ਇਹਨਾਂ ਦੇ ਵੜਿਆ ਨਹੀਂ ਜਾ ਸਕਦਾ। 10 ਲੱਖ ਵੀ ਜਿਹਨੂੰ ਨਹੀਂ ਪਕੜ ਸਕੇ, ਉਹਨੂੰ ਇੱਥੇ ਵੀ ਫੜਿਆ ਨਹੀਂ ਜਾ ਸਕਦਾ। ਉਹ 10 ਲੱਖ ਵੀ ਜਿਹਨੂੰ ਨਹੀਂ ਪਕੜ ਸਕੇ, ਉਹਨੂੰ ਇੱਥੇ ਵੀ ਫੜਿਆ ਨਹੀਂ ਜਾ ਸਕਦਾ। ਤੁਰਕ ਫੌਜਾਂ ਦੇ ਵਾਪਸ ਤੁਰ ਜਾਣ ਪਿੱਛੋਂ, ਤੁਰਕ ਫੌਜਾਂ ਵਾਪਸ ਚਲ ਗਈਆਂ ਜਦੋਂ ਪਾਣੀ ਦਾ ਪਤਾ ਲੱਗਾ ਕਿ ਅੱਗੇ ਪਾਣੀ ਨਹੀਂ ਮਿਲ ਸਕਦਾ। ਤੁਰਕ ਫੌਜਾਂ ਦੇ ਵਾਪਸ ਤੁਰ ਜਾਣ ਪਿੱਛੋਂ ਦਸਵੇਂ ਪਾਤਸ਼ਾਹ ਰਣ ਵਿੱਚ ਆ ਕੇ ਤੇ ਮਾਈ ਭਾਗੋ ਨੂੰ ਤੱਕਿਆ ਹੋਈ ਜ਼ਖਮੀ, ਮੈਦਾਨੇ ਜੰਗ ਵਿੱਚ ਚੋਟਾਂ ਖਾ ਕੇ ਤੇ ਜ਼ਖਮੀ ਮਹਾਂ ਸਿੰਘ ਪਿਆ ਸਹਿਕਦਾ ਸੀ। ਉਹ ਗੁਰਾਂ ਆਖਿਆ ਗੋਦ ਲਿਟਾ ਕੇ ਤੇ, ਓ ਮੇਰੇ ਬਾਂਕਿਆ ਸੋਹਣਿਆ ਸੂਰਬੀਰਾ, ਅੱਜ ਜੋ ਮੰਗਣਾ ਮੰਗ ਲੈ ਚਾਹ ਕੇ ਤੇ। ਵਾਹ। ਮੇਰੇ ਬਾਂਕਿਆ ਸੋਹਣਿਆ ਸੂਰਬੀਰਾ, ਅੱਜ ਜੋ ਮੰਗਣਾ ਮੰਗ ਲੈ ਚਾਹ ਕੇ ਤੇ।
ਤੇ ਅੱਗਿਓਂ ਮਹਾਂ ਸਿੰਘ ਕੀ ਜਵਾਬ ਦਿੰਦਾ ਕਿ ਸਾਨੂੰ ਕਿਸੇ ਵੀ ਚੀਜ਼ ਦੀ ਲੋੜ ਨਹੀਂ ਜੇ, ਸਾਨੂੰ ਕਿਸੇ ਵੀ ਚੀਜ਼ ਦੀ ਲੋੜ ਨਹੀਂ ਜੇ, ਹੋਰ ਕੁਝ ਨਹੀਂ ਰਹੇ ਹਾਂ ਚਾਅ ਦਾਤਾ, ਅਸੀਂ ਆਏ ਹਾਂ ਭੁੱਲ ਬਖਸ਼ਾਉਣ ਦੇ ਲਈ, ਲਾਈ ਜਿੰਨੀ ਵੀ ਲੱਗੀ ਏ ਵਾਹ ਦਾਤਾ, ਲੱਗੇ ਦਿਲਾਂ ਤੇ ਡੂੰਘੇ ਫੱਟ ਉੱਤੇ, ਮਲ੍ਹਮ ਪਿਆਰ ਦੀ ਦਿਓ ਲਗਾ ਦਾਤਾ, ਸਾਡੇ ਲਿਖੇ ਬੇਦਾਵੇ ਨੂੰ ਪਾੜ ਦੇਵੋ ਤੇ ਪਾਓ ਰਿਆੜ ਨੂੰ ਮੁਕਤੀ ਦੇ ਰਾਹ ਦਾਤਾ।
ਵਾਹ ਜੀ ਵਾਹ।
ਸਾਡੇ ਲਿਖੇ ਬੇਦਾਵੇ ਨੂੰ ਪਾੜ ਦੇਵੋ ਤੇ ਪਾਓ ਸਾਨੂੰ ਵੀ ਮੁਕਤੀ ਦੇ ਰਾਹ ਦਾਤਾ। 40 ਸਿੰਘਾਂ ਨੂੰ ਬਖਸ਼ੀਆਂ ਮੁਕਤੀਆਂ ਨੇ। ਆਖਰੀ ਬੰਦ ਹੈ ਜਿੰਦੀ ਜੀ।
ਕਹਿ ਕੇ ਜੀ, ਕਹਿ ਕੇ।
40 ਸਿੰਘਾਂ ਨੂੰ ਬਖਸ਼ੀਆਂ ਮੁਕਤੀਆਂ ਨੇ, ਹੋਏ ਇਹਨਾਂ ਦੇ ਆਪ ਮਸ਼ਕੂਰ ਸਤਿਗੁਰ। ਦਿੱਤਾ ਪਾੜ ਬੇਦਾਵਾ ਉੱਥੇ ਸਾਰਿਆਂ ਦਾ, ਆਏ ਮਿਹਰ ਦੇ ਘਰ ਵਿੱਚ ਹਜ਼ੂਰ ਸਤਿਗੁਰ। ਉਦੋਂ 40 ਸੀ, ਅੱਜ ਨੇ ਬਹੁਤ ਸਾਰੇ।
ਵਾਹ।
ਕਵਿਤਾ ਉਹ ਆ ਜਿਹਦੀ ਸਿੱਖਿਆ ਮਿਲੇ ਪਿੱਛੋਂ ਕੋਈ।
ਬਿਲਕੁਲ ਠੀਕ ਰਿਆੜ ਸਾਹਿਬ।
ਕਿ ਉਦੋਂ 40 ਸੀ, ਅੱਜ ਨੇ ਬਹੁਤ ਸਾਰੇ, ਜਿਹੜੇ ਸਿੱਖੀ ਸਿਧਾਂਤਾਂ ਤੋਂ ਕੋਹਾਂ ਦੂਰ ਸਤਿਗੁਰ। ਰਿਆੜ ਲਿਖੀ ਬੈਠੇ ਇਹ ਵੀ ਬੇਦਾਵਿਆਂ ਨੂੰ, ਕਰੋ ਇਹਨਾਂ ਤੇ ਕਿਰਪਾ ਭਰਪੂਰ ਸਤਿਗੁਰ, ਕਰੋ ਇਹਨਾਂ ਤੇ ਕਿਰਪਾ ਭਰਪੂਰ ਸਤਿਗੁਰ।
ਬਹੁਤ ਵਧੀਆ।
ਕਰੋ ਇਹਨਾਂ ਤੇ ਕਿਰਪਾ ਭਰਪੂਰ ਸਤਿਗੁਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।